ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ ਸੰਧੂ ਫਿਰੋਜ਼ਪੁਰ ਤੋਂ। ਮੇਰੇ ਨਾਲ ਬੈਠੇ ਸਰਦਾਰ ਦਿਲਬਾਗ ਸਿੰਘ ਜੀ ਵਿਰਕ। ਮੈਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦਾ। ਅੱਜ ਅਸੀਂ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੀ ਕਚਹਿਰੀ 'ਚ ਫਿਰ ਪੇਸ਼ ਹਾਂ। ਅੱਜ ਦਾ ਮੁੱਦਾ ਹੈਗਾ ਕਿਸਾਨੀ ਸੰਘਰਸ਼। ਇਹਦੇ ਵਿੱਚ ਆਪਾਂ ਅੱਜ ਦੇ ਕੁਐਸਚਨ ਜਿਹੜੇ ਹੈਗੇ ਆ, ਉਹ ਆਪਾਂ ਵਿਰਕ ਸਾਹਿਬ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਅਸਲ ਸੱਚ ਕੀ ਹੈ ਇਹਦਾ ਤੇ ਕਿਉਂ ਇਹ ਚੱਲ ਰਿਹਾ ਹੈ ਜਿਹੜਾ ਕਿਸਾਨੀ ਸੰਘਰਸ਼, ਇਹਦੇ ਬਾਰੇ ਆਪਾਂ ਕਰਦੇ ਵਿਰਕ ਸਾਹਿਬ ਨਾਲ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਸੰਧੂ ਸਾਹਿਬ, ਧੰਨਵਾਦ।
ਵਿਰਕ ਸਾਹਿਬ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਵੀ ਇਹ ਕਿਸਾਨੀ ਮੋਰਚਾ ਜਿਹੜਾ ਹੈ, ਕਿਸਾਨੀ ਸੰਘਰਸ਼ ਹੈ, ਕਿਉਂ ਚੱਲਿਆ ਦੁਬਾਰਾ ਫੇਰ ਤੋਂ? ਕਿਉਂਕਿ ਇੱਕ ਵਾਰੀ ਸਮਾਪਤ ਹੋ ਗਿਆ ਸੀ। ਦੂਜੀ ਗੱਲ ਹੈ ਵੀ ਜਿਹੜੀ dallewal ਸਾਹਿਬ ਹੈ, ਉਹ ਉਹਨਾਂ ਨੂੰ ਕੀ ਲੋੜ ਪੈ ਗਈ ਦੁਬਾਰਾ ਮਰਨ ਵਰਤ ਤੇ ਬਹਿਣ ਤੇ?
ਇਸ ਤਰ੍ਹਾਂ ਹੈ ਸੰਧੂ ਸਾਹਿਬ ਕਿ ਜਿਹੜਾ ਪਹਿਲਾ ਸਾਡਾ ਕਿਸਾਨੀ ਸੰਘਰਸ਼ ਚੱਲਿਆ ਸੀ ਜਿਹੜਾ ਦਿੱਲੀ, ਜਿਹਦਾ ਕਿ ਦਿੱਲੀ ਦਾ ਇਕੱਲਾ ਨਹੀਂ, ਮੇਰੇ ਖਿਆਲ ਤੋਂ ਪੂਰੇ ਸੰਸਾਰ ਦੇ ਲੋਕਾਂ ਦੀ ਨਜ਼ਰ ਸੀ ਉੱਤੇ, ਤੇ ਪੂਰੇ ਸੰਸਾਰ ਦੇ ਲੋਕਾਂ ਨੇ ਸਾਥ ਦਿੱਤਾ।
ਜੀ।
ਉਹ ਸੰਘਰਸ਼ ਦੇ ਵਿੱਚ ਸਾਡੀ ਖਾਸ ਕਰਕੇ ਪੰਜਾਬੀਆਂ ਦੀ ਅਸੀਂ ਜਿੱਤ ਸਮਝਦੇ ਹਾਂ ਕਿ ਉਹ ਤਿੰਨ ਕਾਲੇ ਕਾਨੂੰਨ ਸਨ ਜਿਹੜੇ, ਜਿਨ੍ਹਾਂ ਨੂੰ ਅਸੀਂ ਇਹ ਸਮਝਦੇ ਹਾਂ ਕਿ ਉਹ ਸਾਡੀਆਂ ਜ਼ਮੀਨਾਂ ਹੜੱਪਣ ਵਾਸਤੇ, ਸਾਡੀਆਂ ਜਿਹੜੀਆਂ ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰਨ ਵਾਸਤੇ, ਕਿਸਾਨੀ ਖਤਮ ਕਰਨ ਵਾਸਤੇ ਸਨ। ਉਹ ਕਿਸਾਨੀ ਦੇ ਜਿਹੜੇ ਉਹ ਕਾਲੇ ਕਾਨੂੰਨ ਸਨ, ਉਹਨਾਂ ਨੂੰ ਵਾਪਸ ਕਰਾਉਣ ਲਈ ਸਾਡਾ ਸੰਘਰਸ਼ ਸੀ।
ਜੀ।
ਔਰ ਨਾਲ ਨਾਲ ਕਿਸਾਨਾਂ ਦੀਆਂ ਹੋਰ ਵੀ ਮੰਗਾਂ ਸਨ ਵੀ ਇਹ ਵੀ ਵਾਪਸ ਹੋਣ ਤੇ ਜਿਹੜੀ ਚੀਜ਼ਾਂ ਤੇ ਸਾਨੂੰ ਐਮਐਸਪੀ, ਐਮਐਸਪੀ ਦਾ ਮਤਲਬ ਹੈ ਵੀ ਘੱਟੋ ਘੱਟ ਸਮਰਥਨ ਮੁੱਲ, ਵੀ ਜਿਹੜਾ ਉਹ ਮਿਲਦਾ ਪਿਆ ਉਹਦੇ ਤੇ ਇੱਕ ਗਰੰਟੀ ਕਾਨੂੰਨ ਬਣਾਇਆ ਜਾਵੇ, ਫਿਕਸ ਜਾਂ ਗਰੰਟੀ ਦਿੱਤੀ ਜਾਵੇ ਕਾਨੂੰਨ ਬਣਾ ਕੇ ਵੀ ਇਸ ਤੋਂ ਜਿਹੜੀ ਘੱਟ ਕਿਸਾਨ ਦੀ ਫਸਲ ਉਹ ਜਿਹੜੀ ਔਰ ਕਰਜ਼ਾ ਮਾਫੀ।
ਸਮਰਥਨ ਮੁੱਲ ਜਿਹੜਾ ਹੈ। ਫਿਕਸ ਕੀਤਾ ਜਾਵੇ। ਨਹੀਂ ਵਿਕੀ। ਜੀ।
ਫਿਰ ਉਸੇ ਸੰਘਰਸ਼ ਦੇ ਦੌਰਾਨ ਹੀ ਲਖੀਮਪੁਰ ਖੀਰੀ ਵਿਖੇ ਘਟਨਾ ਵਾਪਰ ਗਈ, ਜਦੋਂ ਕਿ ਸਾਡੇ ਕਿਸਾਨ ਭਾਈਚਾਰੇ ਤੇ ਜੀਪ ਚੜਾਈ ਗਈ, ਬੰਦੇ ਮਾਰੇ ਗਏ, ਹਾਂਜੀ ਹਾਂਜੀ।
ਸ਼ਹੀਦ ਹੋ ਗਏ।
ਤੇ ਜਿਹੜੇ ਕੋਈ 750 ਕਿਸਾਨ ਸਾਡਾ ਵੈਸੇ ਵੀ ਉਸ ਮੋਰਚੇ ਦੇ ਦੌਰਾਨ ਸ਼ਹੀਦ ਹੋ ਗਿਆ, ਉਹਨਾਂ ਦੇ ਜਿਹੜੇ ਪਰਿਵਾਰਾਂ ਨੂੰ ਨੌਕਰੀਆਂ, ਮੁਆਵਜ਼ੇ ਤੇ ਜਿਹੜੀਆਂ ਸਾਡੀਆਂ ਰਹਿੰਦੀਆਂ ਫਸਲਾਂ ਨੇ ਉਹਨਾਂ ਦੇ ਵੱਧ ਤੋਂ ਵੱਧ ਰੇਟ ਜਿਹੜੇ ਆ ਉਹ ਫਿਕਸ ਕਰਨ ਵਾਸਤੇ ਫਿਕਸ ਕੀਤੇ ਜਾਣ।
ਫਿਕਸ ਕੀਤੇ ਜਾਣ।
ਉਹ ਚੀਜ਼ਾਂ ਜਿਹੜੀਆਂ ਸਾਰੀਆਂ ਸੀ ਉਹਦੇ ਵਿੱਚ ਉਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਗੁਰਪੁਰਬ ਤੇ ਇਹ ਲੋਕਾਂ ਨੂੰ ਸੰਦੇਸ਼ ਵਧਾਈ ਦਿੰਦਿਆਂ ਕਿਹਾ ਕਿ ਮੈਂ ਇਹ ਜਿਹੜੇ ਤਿੰਨ ਕਾਲੇ ਕਾਨੂੰਨ ਹੈ ਵਾਪਸ ਲੈਣਾ ਤੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਉਹ ਅੱਜ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਗੁਰਪੁਰਬ ਹੈ, ਇਸ ਕਰਕੇ ਉਹ ਆਪਦੇ ਘਰਾਂ ਨੂੰ ਵਾਪਸ ਜਾਣ ਤੇ ਜਿਹੜੀਆਂ ਰਹਿੰਦੀਆਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਵੀ ਜਿਹੜੀਆਂ ਪ੍ਰਵਾਨ ਕਰ ਲਈਆਂ ਜਾਣਗੀਆਂ, ਜਲਦੀ ਹੱਲ ਕਰ ਦਿੱਤੀਆਂ ਜਾਣਗੀਆਂ।
ਵਾਪਸ ਲੈਣਾ। ਜੀ। ਵੀ ਜਲਦੀ ਹੱਲ ਕਰ ਜੀ।
ਇੱਕ ਚਿੱਠੀ ਬਣਾ ਕੇ ਵੀ ਕਿਸਾਨਾਂ ਨੂੰ ਦੇ ਦਿੱਤੀ ਗਈ।
ਜੀ।
ਤੇ ਉਹ ਕਿਸਾਨ ਜਥੇਬੰਦੀਆਂ ਸੀ ਫਿਰ ਉੱਥੋਂ ਸ਼ੁਕਰਾਨਾ ਸਮਾਗਮ ਕਰਕੇ ਵਾਪਸ ਆ ਗਈਆਂ, ਪਰ ਉਹ ਇੰਨਾ ਚਿਰ ਬੀਤ ਜਾਣ ਦੇ ਬਾਵਜੂਦ ਵੀ ਉਹਦਾ ਕੋਈ ਮਸਲਾ ਹੱਲ ਨਹੀਂ ਹੋਇਆ।
ਜੀ। ਉਹ ਉੱਥੇ ਦਾ ਉੱਥੇ ਹੀ ਉੱਥੇ ਖੜਾ ਹੈ।
ਉੱਥੇ ਦਾ ਉੱਥੇ ਉਹ ਗਰੰਟੀ ਕਾਨੂੰਨ ਵੀ ਉੱਥੇ ਖੜਾ ਹੈ ਔਰ ਜਿਹੜਾ ਲਖੀਮਪੁਰ ਖੀਰੀ ਵਾਲੇ ਜਿਹੜੇ ਲੋਕਾਂ ਨੇ ਜਿਨ੍ਹਾਂ ਨੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ, ਉਹਨਾਂ ਨੂੰ ਵੀ ਕੋਈ ਸਜ਼ਾ ਨਹੀਂ ਦਿੱਤੀ ਗਈ।
ਕੋਈ ਸਜ਼ਾ ਨਹੀਂ ਮਿਲੀ।
ਜਿਹੜੀਆਂ ਦੂਜੀਆਂ ਸੀ ਸਾਡੀਆਂ ਫਸਲਾਂ ਵੀ ਉਵੇਂ ਰੁਲੀ ਜਾਂਦੀਆਂ ਨੇ, ਸਾਡੀ ਕਰਜ਼ਾ ਮਾਫੀ ਤੇ ਕੋਈ ਗੱਲ ਨਹੀਂ ਹੋਈ।
ਜੀ।
ਉਹ ਸਾਰੇ ਤਮਾਮ ਮੁੱਦਿਆਂ ਨੂੰ ਲੈ ਕੇ ਬੜੇ ਚਿਰ ਦਾ ਇਸ ਸੰਘਰਸ਼ ਨੂੰ ਵੀ ਅੱਜ 297 ਦਿਨ ਦੇ ਲਗਭਗ ਹੋ ਚੱਲੇ ਆ।
ਜੀ।
ਇਹ ਫਰਵਰੀ ਚ ਆਰੰਭ ਹੋਇਆ ਸੀ।
ਫਰਵਰੀ ਜੀ।
ਹਾਂਜੀ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਉੱਥੇ ਜਦੋਂ ਇਹ ਸੰਘਰਸ਼ ਦੁਬਾਰਾ ਆਰੰਭ ਕੀਤਾ ਗਿਆ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਹਰਿਆਣੇ 'ਚ, ਉਹਨੇ ਇੱਕ ਦੇਸ਼ ਦੇ ਵਿੱਚ ਵੱਖਰਾ ਹੀ ਆਪਣਾ ਰਾਜ ਵਿਖਾਉਂਦਿਆਂ ਜਿਹੜੇ ਸਾਨੂੰ ਕਿਸਾਨਾਂ ਦੇ ਅੱਗੇ ਕੰਧਾਂ ਕੱਢ ਦਿੱਤੀਆਂ, ਕਿਸਾਨਾਂ ਦੇ ਰਾਹ ਰੋਕ ਦਿੱਤੇ ਗਏ, ਕਿਸਾਨਾਂ ਦੇ ਜਿਹੜਾ ਦਿੱਲੀ ਜਾਣਾ ਸੀ ਉਹਨਾਂ ਨੇ ਸਰਕਾਰ ਨਾਲ ਗੱਲ ਕਰਨ ਵਾਸਤੇ ਜਾਂ ਧਰਨਾ ਲਾਉਣ ਵਾਸਤੇ, ਉਹ ਜਿਹੜਾ ਉਹਨਾਂ ਨੇ ਸਾਰੇ ਰਸਤੇ ਰੋਕ ਕੇ ਉਲਟਾ ਕਿਸਾਨਾਂ ਨੂੰ ਕੁੱਟਿਆ ਗਿਆ, ਲੁੱਟਿਆ ਗਿਆ, ਮਾਰਿਆ ਗਿਆ।
ਕੰਧਾਂ ਕੱਢ ਦਿੱਤੀਆਂ।
ਇੱਕ ਜਵਾਨ ਸਾਡਾ ਜਿਹੜਾ ਸ਼ੁਭਕਰਨ ਸਿੰਘ
ਸ਼ੁਭਕਰਨਦੀਪ ਸਿੰਘ ਸ਼ਹੀਦ ਹੋਇਆ।
ਸ਼ਹੀਦ ਹੋ ਗਿਆ। ਉਹ ਸਾਰੇ ਮੁੱਦੇ ਨੂੰ ਵੇਖਦਿਆਂ ਉਦੋਂ ਤੋਂ ਹੀ ਕਿਸਾਨ ਉੱਥੇ ਡਟੇ ਹੋਏ ਆ।
ਜੀ।
ਉਹ ਚੱਲਦਾ ਚੱਲਦਾ ਮੁੱਦਾ ਅੱਜ ਤੱਕ ਪਹੁੰਚ ਗਿਆ ਕਿ ਹੁਣ ਸਾਡੇ ਲੋਕ ਵੀ ਕਹਿ ਰਹੇ ਸਨ ਤੇ ਜਾਂ ਜਿਹੜੀ ਇਹ ਬੀਜੇਪੀ ਹੈ, ਇਹ ਗੱਲ ਕਹਿ ਰਹੀ ਸੀ ਕਿ ਅਸੀਂ ਤਾਂ ਹਰਿਆਣੇ ਦੇ ਵਿੱਚ, ਹਰਿਆਣੇ ਦੇ ਕਿਸਾਨ ਤੁਹਾਡੇ ਨਾਲ ਨਹੀਂ ਹੈਗੇ, ਉਹਨਾਂ ਕਿਸਾਨਾਂ ਨੇ ਸਾਨੂੰ ਵੋਟਾਂ ਪਾ ਕੇ ਦੁਬਾਰਾ ਸਾਡੀ ਸਰਕਾਰ ਲਿਆਂਦੀ ਆ।
ਜੀ। ਸਰਕਾਰ ਲਿਆਂਦੀ ਹੈ।
ਇਹ ਤਾਂ ਇਕੱਲੇ ਪੰਜਾਬ ਦੇ ਕਿਸਾਨ ਨੇ, ਚੰਦ ਕੁ ਲੋਕ ਨੇ ਜਿਹੜੇ ਧਰਨਾ ਲਾ ਕੇ ਬੈਠੇ ਆ।
ਚੰਦ ਲੋਕ ਜੀ।
ਤੇ ਨਾਲ ਹੀ ਬੀਜੇਪੀ ਇਹ ਤਰਕ ਦਿੰਦੀ ਹੈ ਕਿ ਇਹ ਧਰਨਾ ਕਾਂਗਰਸ ਨੂੰ, ਮਤਲਬ ਕਾਂਗਰਸ ਨੇ ਲਵਾਇਆ, ਸਾਡੇ ਨਾਲ ਕਿੜ ਕੱਢਣਾ ਚਾਹੁੰਦੀ ਹੈ ਕਾਂਗਰਸ।
ਕਾਂਗਰਸ ਨੇ ਲਵਾਇਆ, ਜੀ।
ਇਸ ਕਰਕੇ ਅਸੀਂ ਤਾਂ ਕਿਸਾਨਾਂ ਦੀਆਂ ਮੰਗਾਂ ਮੰਨਦੇ ਆ ਤੇ ਜਿਹੜੀ ਕਾਂਗਰਸ ਹੈ ਉਹ ਜਾਣਬੁੱਝ ਕੇ ਧਰਨੇ ਨੂੰ ਲਮਕਾਉਂਦੀ ਹੈ ਜਾਂ ਆਮ ਆਦਮੀ ਪਾਰਟੀ ਦੇ ਵੀ ਦੋਸ਼ ਲੱਗਦੇ ਆ। ਉਸ ਮੁਤਾਬਕ ਸਾਰਾ ਚੱਲਦਿਆਂ ਚੱਲਦਿਆਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਦਾ ਐਲਾਨ ਕਰਤਾ।
ਜੋ ਬਹੁਤ ਵੱਡਾ ਇੱਕ ਫੈਸਲਾ ਹੈ ਜੀ।
ਹਾਂਜੀ। ਫੈਸਲਾ, ਮਰਨ ਵਰਤ ਦਾ ਐਲਾਨ ਕਰਤਾ ਉਹਨਾਂ ਨੇ। ਪਹਿਲਾਂ ਆਪਣੀ ਜਿਹੜੀ ਜ਼ਮੀਨੀ ਜਾਇਦਾਦ ਸੀ ਆਪਣੇ ਬੱਚਿਆਂ ਦੇ ਨਾਂ ਤੇ ਲਵਾਈ, ਵਸੀਅਤ ਕੀਤੀ।
ਵਸੀਅਤ ਕੀਤੀ ਹੈ।
ਹਾਲਾਂਕਿ ਉਹ ਆਪਾਂ ਨੂੰ ਪਤਾ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਵੀ ਪੀੜਤ ਨੇ।
ਹਾਂ, ਬਹੁਤ ਨਾਮੁਰਾਦ ਬਿਮਾਰੀ ਤੋਂ ਪੀੜਤ ਹੈ।
ਪਰ ਉੱਥੇ ਸੰਧੂ ਸਾਹਿਬ, ਗੱਲ ਇਹ ਸਾਹਮਣੇ ਉੱਭਰ ਕੇ ਆਈ ਕਿ ਜਿਹੜੀ ਪੰਜਾਬ ਸਰਕਾਰ ਹੈ, ਇਹਨੇ ਵੀ ਕੇਂਦਰ ਸਰਕਾਰ ਦਾ ਪੱਖ ਪੂਰਿਆ, ਹਰਿਆਣਾ ਸਰਕਾਰ ਦਾ ਪੱਖ ਪੂਰਦਿਆਂ ਜਿਸ ਦਿਨ ਡੱਲੇਵਾਲ ਸਾਹਿਬ ਮਰਨ ਵਰਤ ਉਹਨਾਂ ਨੇ ਸ਼ੁਰੂ ਕਰਨਾ ਸੀ, ਉਸ ਦਿਨ ਤੜਕੇ ਜਾ ਕੇ ਉਹਨਾਂ ਨੂੰ ਪੁਲਿਸ ਨੇ ਚੱਕ ਲਿਆ।
ਠੀਕ ਹੈ ਜੀ।
ਤੇ ਉਹਨਾਂ ਨੂੰ ਜਿਵੇਂ ਅਗਵਾ ਕਰਕੇ ਬੰਦਾ ਪਾਸੇ ਰੱਖੀਦਾ, ਉਵੇਂ ਅਗਵਾ ਕਰਕੇ ਰੱਖਿਆ। ਕਿੰਨਾ ਚਿਰ ਤਾਂ ਪਤਾ ਨਹੀਂ ਲੱਗਣ ਦਿੱਤਾ ਕਿਸੇ ਨੂੰ ਕਿ ਉਹ ਕਿੱਥੇ ਨੇ, ਕਿੱਥੇ ਨਹੀਂ। ਫੇਰ ਜਾ ਕੇ ਜੇ ਪਤਾ ਲੱਗਾ ਤੇ ਉਹ ਪਤਾ ਲੱਗਾ ਵੀ ਉਹ ਉਹਨਾਂ ਨੂੰ ਡੀਐਮਸੀ ਦੇ ਵਿੱਚ ਦਾਖਲ ਕਰਵਾਇਆ ਗਿਆ। ਹੁਣ ਕੀ ਬਣਿਆ ਕਿ ਉਹ ਉਹਨਾਂ ਨੂੰ ਚਲੋ ਦਬਾਅ ਪੈਣ ਤੇ, ਰੌਲਾ ਪੈਣ ਤੇ, ਕਿਸਾਨਾਂ ਵੱਲੋਂ ਸੰਘਰਸ਼ ਹੋਰ ਤੇਜ਼ ਕਰਨ ਦੇ ਐਲਾਨ ਦੇ ਮਗਰੋਂ ਉਹਨਾਂ ਨੂੰ ਛੱਡਣਾ ਪਿਆ।
ਉਹਨਾਂ ਨੂੰ ਛੱਡਣਾ ਪਿਆ। ਜੀ।
ਇੱਥੇ ਇੱਕ ਗੱਲ ਵਾਜਬ ਸਾਬਤ ਹੋ ਗਈ ਸੀ ਕਿ ਹਰਿਆਣਾ ਹਾਈ ਕੋਰਟ ਦੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਇੱਕ ਰਿਟ ਪਾਈ ਗਈ ਸੀ ਕਿ ਜਿਹੜੇ ਰਸਤੇ ਸਰਕਾਰ ਨੇ ਬੰਦ ਕੀਤੇ, ਉਹ ਰਸਤੇ ਖੋਲ੍ਹੇ ਹਾਈ ਕੋਰਟ ਨੇ ਵੀ ਕਹਿ ਦਿੱਤਾ ਸੀ ਕਿ ਰਸਤਾ ਕਿਸੇ ਦਾ ਤੁਸੀਂ ਬੰਦ ਨਹੀਂ ਤੇ ਇਹਨਾਂ ਨੇ ਸੁਪਰੀਮ ਕੋਰਟ 'ਚ ਕੇਸ ਪਾਤਾ ਹਰਿਆਣਾ ਸਰਕਾਰ ਨੇ।
ਖੋਲ੍ਹੇ ਜਾਣ ਜੀ। ਬੰਦ ਨਹੀਂ ਕਰ ਸਕਦੇ। ਜੀ।
ਤੇ ਉੱਥੇ ਨਾਲ ਇਹਨਾਂ ਦੀ ਇਹ ਵੀ ਸੰਧੀ ਹੋਈ ਸੀ, ਜੇਕਰ ਕਿਸਾਨ ਦਿੱਲੀ ਜਾਣਾ ਚਾਹੁੰਦੇ ਆ ਤੇ ਉਹ ਟਰੈਕਟਰ ਟਰਾਲੀਆਂ ਤੇ ਨਾ ਜਾਣ, ਨਾ ਜੇਸੀਬੀ ਲਿਜਾਣ, ਉਹ ਆਪਣੀਆਂ ਤੁਰ ਕੇ ਜਾ ਸਕਦੇ ਆ।
ਤੁਰ ਕੇ ਜਾ ਸਕਦੇ, ਜੀ।
ਤੇ ਇਸ ਤਰ੍ਹਾਂ ਦੇ ਕੋਈ ਸਾਧਨ ਜਿਹੜੇ ਵੱਡੇ ਉਹ ਨਾ ਲਿਜਾਣ, ਇਹਦੇ ਨਾਲ ਸਾਡੀ ਜਿਹੜੀ ਹੈ ਆਵਾਜਾਈ ਪ੍ਰਭਾਵਿਤ ਹੁੰਦੀ ਹੈ।
ਪ੍ਰਭਾਵਿਤ ਹੁੰਦੀ।
ਤੇ ਕਿਸਾਨਾਂ ਨੇ ਕਿਹਾ ਵੀ ਸਾਨੂੰ ਮਨਜ਼ੂਰ ਹੈ। ਕਿਸਾਨਾਂ ਨੇ ਹੁਣ ਅੱਜ ਤੋਂ ਲੈ ਕੇ 101 ਬੰਦੇ ਦਾ ਜਥਾ ਰੋਜ਼ਾਨਾ ਭੇਜਣ ਦਾ ਐਲਾਨ ਕੀਤਾ।
ਜੀ।
ਉਹਦੇ ਵਿੱਚ ਕਿਸਾਨਾਂ ਨੇ ਇੱਕ ਮਰਜ਼ੀ ਬੜੇ ਫਾਰਮ ਵੀ ਭਰਾਏ।
ਅੱਛਾ ਜੀ।
ਆਨਲਾਈਨ ਫਾਰਮ ਭਰੇ ਔਰ ਉਹਨਾਂ ਲੋਕਾਂ ਨੂੰ ਹਾਂ, ਉਹਨਾਂ ਲੋਕਾਂ ਨੂੰ ਤਸਦੀਕ ਕੀਤਾ ਗਿਆ ਕਿ ਜਿਹੜਾ ਅੱਜ 100 ਬੰਦਾ ਜਾ ਰਿਹਾ ਹੈ, ਇਹ ਮਤਲਬ ਕੌਣ ਹੈ, ਇਹਦੇ 'ਚ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ।
ਜੀ। ਰਜਿਸਟ੍ਰੇਸ਼ਨ ਕੀਤੀ ਗਈ ਉਹਨਾਂ ਦੀ। ਜੀ। ਕੌਣ ਹੈ, ਜੀ।
ਪੂਰੀ ਮਤਲਬ ਜਿਹਨੂੰ ਆਪਾਂ ਕਹਿੰਦੇ ਨਿਯਮਾਂ ਦੇ ਨਾਲ ਆਇਡੈਂਟੀਫਿਕੇਸ਼ਨ ਨਿਯਮਾਂ ਦੇ ਨਾਲ ਜਿਹੜਾ ਧਰਨੇ ਨੂੰ ਪ੍ਰਭਾਵ ਮਤਲਬ।
ਆਇਡੈਂਟੀਫਿਕੇਸ਼ਨ ਉਹਨਾਂ ਦੀ ਕੀਤੀ ਗਈ, ਨਿਯਮਾਂ ਅਨੁਸਾਰ
ਪਰ ਬਦਕਿਸਮਤੀ ਇਹ ਆ ਸੰਧੂ ਸਾਹਿਬ ਕਿ ਅੱਜ ਜਦੋਂ ਜਥਾ ਤੁਰਨ ਤੋਂ ਪਹਿਲਾਂ ਹੀ ਕੱਲ ਇੱਕ ਤਾਂ ਹਰਿਆਣੇ ਦੇ ਅੰਬਾਲੇ ਸ਼ਹਿਰ ਦੇ ਵਿੱਚ ਇਹ ਜਿਹੜੀ ਪੁਰਾਣੀ 144 ਧਾਰਾ ਸੀ ਆਪਣੀ, ਉਹ ਲਾਗੂ ਕਰ ਦਿੱਤੀ ਗਈ।
ਬਹਾਲ ਕਰ ਦਿੱਤੀ ਗਈ।
ਤੇ ਇੱਕ ਹੁਣ ਵੇਖਣ ਚ ਆਇਆ ਹੈ ਕਿ ਜਦੋਂ ਜਥਾ ਤੁਰਿਆ ਹੈ ਤੇ ਜਿਹੜਾ ਸ਼ੰਭੂ ਆਪਣਾ ਬਾਰਡਰ ਹੈ, ਉਹਨੂੰ ਪੂਰੇ ਜਿਹੜਾ ਅੱਗੇ ਤਾਂ ਉੱਤੋਂ ਰਸਤਾ ਖੁੱਲਾ ਸੀ, ਹੁਣ ਉਹ ਵੀ ਜਾਲੀ ਲਾ ਕੇ ਰੋਕ ਦਿੱਤਾ ਗਿਆ, ਹੁਣੇ ਹੁਣੇ ਤਾਜ਼ੀਆਂ ਖਬਰਾਂ ਨੇ ਕਿ ਉੱਥੇ ਬੜੀ ਵੱਡੀ ਝੜਪ ਹੋਈ ਹੈ, ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਆ, ਕਿਸਾਨਾਂ ਨੂੰ ਫਿਰ ਉੱਥੇ ਕੁੱਟਿਆ ਗਿਆ, ਬਹੁਤ ਤਸ਼ੱਦਦ ਢਾਇਆ ਜਾ ਰਿਹਾ ਤੇ ਇੱਕ ਵੱਡੇ ਲੈਵਲ ਤੇ ਇੱਕ ਜਵਾਨ ਜਿਹੜਾ ਹੈ ਉਹ ਜ਼ਖਮੀ ਵੀ ਹੋਇਆ, ਗੁਰੂ ਉਹਦੀ ਤੰਦਰੁਸਤੀ ਉਹਨੂੰ ਬਖਸ਼ੇ।
ਜੀ, ਬੰਦ ਕਰ ਦਿੱਤਾ।
ਸੋ ਉਹ ਆ ਜਿਹੜੇ ਹਾਲਾਤਾਂ ਕਰਕੇ ਮਤਲਬ ਕਿਸਾਨ ਜਿਹੜੇ ਅੰਦੋਲਨ ਕਰ ਰਹੇ ਆ ਜਾਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਜਾਂ ਕਿਸਾਨਾਂ ਨੇ ਜਿਹੜੀ ਅੱਜ ਦੀ ਸ਼ੁਰੂਆਤ ਕਰ ਦਿੱਤੀ ਹੈ।
ਵਿਰਕ ਸਾਹਿਬ, ਡੱਲੇਵਾਲ ਦੀ ਜਿਹੜੀ ਤੁਸੀਂ ਨਿਊਜ਼ ਵਗੈਰਾ ਸੁਣਦੇ ਹੋ, ਇੱਕ ਉਹਨਾਂ ਦੀ ਸਿਹਤ ਜਿਹੜੀ ਹੈ ਮਤਲਬ ਕਿਵੇਂ ਸਹੀ ਹੈ ਜਾਂ ਕੋਈ ਸਿਹਤ ਖਰਾਬ ਹੈ ਜਾਂ ਕੀ ਉਹਨਾਂ ਬਾਰੇ ਮਤਲਬ?
ਡੱਲੇਵਾਲ ਸਾਹਿਬ ਦਾ ਵੇਖੋ ਜੀ, ਹੁਣ ਦਾ ਰੋਜ਼ਾਨਾ ਚੈੱਕਅਪ ਹੋ ਰਿਹਾ ਹੈ। ਉਹ ਸ਼ੂਗਰ ਤੋਂ ਵੀ ਪੀੜਤ ਨੇ ਤੇ ਜਿਹੜਾ ਕਿ ਕੈਂਸਰ ਤੋਂ ਵੀ ਪੀੜਤ ਨੇ। ਇਹ ਗੱਲਾਂ ਤਾਂ ਉਹਨਾਂ ਨੇ ਆਪ ਮੰਨੀਆਂ ਹੋਈਆਂ ਨੇ, ਪਰ ਇੰਤਹਾ ਹੈ ਸਰਕਾਰ ਦੀ। ਮੈਂ ਇਹ ਗੱਲ ਕਹਿਣਾ ਵੀ ਜੇਕਰ ਕਿਸਾਨਾਂ ਦੀ ਇਹ ਕਿੱਡੀ ਕਿੱਡੀ ਕੁ ਵੱਡੀ ਮੰਗ ਹੈ, ਫਿਰ ਦੂਜੇ ਨੰਬਰ ਤੇ ਕਿਸਾਨਾਂ ਨੂੰ ਤੁਸੀਂ ਨਫ਼ਰਤ ਭਰੇ ਅੰਦਾਜ਼ ਨਾਲ ਕਿਉਂ ਵੇਖ ਰਹੇ ਹੋ?
ਸਾਡੇ ਦੇਸ਼ ਦੇ ਵਾਸੀ ਹੈ ਜੀ, ਸਾਡੇ ਵਸਨੀਕ ਨੇ,
ਸਾਡੇ ਵਸਨੀਕ ਨੇ, ਇਹਨਾਂ ਨੇ ਸਾਡੇ ਦੇਸ਼ ਦਾ ਢਿੱਡ ਭਰਿਆ ਹੈ।
ਅੰਨਦਾਤਾ ਦਾ ਇੱਕ ਰੁਤਬਾ ਬੜਾ ਵੱਡਾ ਹੈ ਜਿਹੜਾ ਜੀ, ਕਿਸਾਨਾਂ ਨੂੰ ਅੰਨਦਾਤਾ ਦਾ ਰੁਤਬਾ ਦਿੱਤਾ ਗਿਆ।
ਇਹਨਾਂ ਨੇ ਸਾਡੇ ਦੇਸ਼ ਦਾ ਢਿੱਡ ਭਰਿਆ ਹੈ। ਤੁਸੀਂ ਤਾਂ ਇਹਨਾਂ ਨੂੰ ਐ ਨਫ਼ਰਤ ਨਾਲ ਵੇਖ ਰਹੇ ਹੋ ਕਿ ਜਿਵੇਂ ਇਹ ਪਾਕਿਸਤਾਨ ਦੇ ਫੌਜੀ ਹੁੰਦੇ ਨੇ ਕੋਈ, ਵੀ ਜਿਹੜੇ ਸਾਨੂੰ ਮਾਰਨ ਆਏ ਨੇ ਕੋਈ।
ਪਾਕਿਸਤਾਨ ਤੋਂ ਬਿਲਕੁਲ ਜੀ। ਵਿਰਕ ਸਾਹਿਬ, ਪਾਕਿਸਤਾਨ ਦੇ ਵਿੱਚ ਵੀ ਤਾਰ ਹੀ ਇੱਕ ਲੱਗੀ ਹੈ, ਉੱਥੇ ਕੰਧਾਂ ਨਹੀਂ ਕੀਤੀਆਂ ਗਈਆਂ,
ਮੈਂ ਤਾਂ ਉਹੀ ਗੱਲ ਕਰਦਾ, ਮੈਂ ਤਾਂ ਉਹੀ ਗੱਲ ਕਰਦਾ ਵੀ ਇਹ ਸਰਕਾਰ ਦੇ ਵਿੱਚ ਵੇਖੋ ਦੋਹਰੀ ਗੱਲ ਅਪਣਾਈ ਜਾ ਰਹੀ ਹੈ ਵੀ ਇੱਕ ਬੰਨੇ ਸਾਡੇ ਸ਼ਹਿਰੀ ਨੇ, ਸਾਡੇ ਨਾਗਰਿਕ ਨੇ, ਪੀਸਫੁਲ ਆਪਦੀ ਚੀਜ਼ ਮੰਗਣੀ ਚਾਹੁੰਦੇ ਨੇ, ਤੁਸੀਂ ਦੇ ਦਿਓ।
ਪ੍ਰੋਟੈਸਟ ਕਰਨ ਦਾ ਰਾਈਟ ਹੈ ਇਹਨਾਂ ਨੂੰ
ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਦਿੰਦੇ ਆ ਜੀ ਤੁਹਾਨੂੰ MSP, ਅਸੀਂ ਆਹ ਵੀ ਦਿਨ ਤੁਹਾਡੀ ਚੀਜ਼ ਖਰੀਦਦੇ ਆ, ਤੇ ਉਹ ਕਿੱਡੀ ਕੁ ਵੱਡੀ ਗੱਲ, ਗਰੰਟੀ ਬਣਾ ਦਿਓ, ਕਾਨੂੰਨ ਬਣਾ ਦਿਓ।
ਜੀ।
ਉਹ ਗਰੰਟੀ ਕਾਨੂੰਨ ਨਾਲ ਸੰਧੂ ਸਾਹਿਬ ਇਕੱਲੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ ਆਮ ਸ਼ਹਿਰੀਆਂ ਦਾ ਬਹੁਤ ਵੱਡਾ ਫਾਇਦਾ ਹੋਣਾ।
ਬਿਲਕੁਲ ਜੀ, ਇਹ ਲੋਕਾਂ ਨੂੰ ਪਤਾ ਨਹੀਂ ਨਾ ਜੀ।
ਹਾਂ, ਜਿਹੜੀ ਚੀਜ਼ ਮੰਨ ਲਓ ਮੈਂ ਹੁਣ ਬੀਜੀ ਹੈ, ਮੈਂ ਮੰਨ ਲਓ ਟਮਾਟਰ ਬੀਜ ਲਏ ਮੇਰੇ ਕੋਲੋਂ ਟਮਾਟਰ ਲੈ ਜਾਂਦੇ ਨੇ 5 ਰੁਪਏ ਕਿਲੋ ਅੱਗੇ ਜਨਤਾ ਨੂੰ ਟਮਾਟਰ ਵੇਚਿਆ ਜਾ ਰਿਹਾ 70-80 ਰੁਪਏ ਕਿਲੋ।
ਜੀ, ਜੀ, 70-80 ਰੁਪਏ ਕਿਲੋ।
ਨਾ ਤਾਂ ਮੇਰਾ ਫਾਇਦਾ, ਨਾ ਜਨਤਾ ਦਾ ਫਾਇਦਾ।
ਨਾ ਜੀ, ਨਾ ਜਨਤਾ ਦਾ।
ਜਿਸ ਦਿਨ ਕਾਨੂੰਨ ਬਣ ਜਾਏਗਾ, ਉਹ ਟਮਾਟਰ ਦੀ ਮੈਨੂੰ ਸਹੀ ਕੀਮਤ ਮਿਲੇਗੀ, ਭਾਵੇਂ 20 ਰੁਪਏ ਮਿਲ ਜੇ।
ਬਿਲਕੁਲ, ਜੀ, ਬਿਲਕੁਲ।
ਤੇ ਜਨਤਾ ਨੂੰ ਵੀ, ਜਿਹੜੀ ਆਮ ਜਨਤਾ ਖਰੀਦਣ ਵਾਲੀ ਹੈ, ਉਹਨੂੰ ਵੱਧ ਤੋਂ ਵੱਧ 25 ਰੁਪਏ ਮਿਲ ਜੂ,
25 ਰੁਪਏ ਜੈਨੂਅਨ ਪ੍ਰਾਈਸ ਜਿਹੜਾ ਉਹਦਾ ਹੈਗਾ ਮਿਲ ਜਾਏਗਾ।
ਮਿਲ ਜਾਏਗਾ। ਹਾਂਜੀ, ਪਰ ਇਹ ਲੋਕ ਸਾਡੇ ਸਮਝ ਨਹੀਂ ਰਹੇ, ਕਿਸਾਨ ਨੂੰ ਗਲਤ ਸਮਝ ਰਹੇ ਆ ਵੀ ਹਰ ਥਾਂ ਧਰਨੇ ਲਾਈ ਬੈਠਾ, ਕਿਉਂਕਿ ਕਿਸਾਨ ਹੁਣ ਜਾਗਰੂਕ ਹੋ ਚੁੱਕਾ ਹੈ।
ਸਮਝ ਨਹੀਂ।
ਕਿਸਾਨ ਨੂੰ ਕਿਸਾਨ ਦੀ ਫਸਲ ਰੋਲ ਬੜੀ ਪਈ ਰਹੀ ਹੈ। ਔਰ ਤੁਸੀਂ ਵੇਖੋ, ਜਿਹੜੀ ਫਸਲ ਤੇ ਸਾਨੂੰ MSP ਵੀ ਦਿੱਤੀ ਅਸੀਂ, ਗਰੰਟੀ ਕਾਨੂੰਨ ਕਿਉਂ ਆਪਾਂ ਕਿਸਾਨ ਮੰਗਦਾ?
ਜੀ।
ਝੋਨੇ ਤੇ ਸਾਨੂੰ MSP ਮਿਲ ਰਹੀ, ਝੋਨਾ ਸਾਡਾ ਰੋਲਿਆ ਗਿਆ, ਝੋਨਾ ਸਾਡਾ ਘੱਟ ਰੇਟ ਤੇ ਚੁੱਕਿਆ ਗਿਆ।
ਜੀ, ਰੋਲਿਆ ਗਿਆ,
ਜੇ ਇਹੀ ਕਾਨੂੰਨ ਬਣਿਆ ਹੁੰਦਾ, ਗਰੰਟੀ ਕਾਨੂੰਨ, ਵੀ ਇਸ ਤੋਂ ਘੱਟ ਖਰੀਦ ਨਹੀਂ ਸਕਦਾ ਕੋਈ ਵੀ, ਸਾਡਾ ਝੋਨਾ ਉਹ ਸਹੀ ਰੇਟ ਤੇ
ਜੀ, ਸਹੀ ਰੇਟ ਤੇ ਵਿਕਣਾ ਸੀਗਾ, ਜੀ,
ਕਿਸਾਨ ਨੂੰ ਫਾਇਦਾ ਹੁੰਦਾ ਤੇ ਆਮ ਲੋਕਾਂ ਨੂੰ ਵੀ ਫਾਇਦਾ ਹੁੰਦਾ ਉਸ ਗੱਲ ਦਾ। ਪਰ ਅੱਜ ਕਿਸਾਨ ਦਾ ਝੋਨਾ 200 ਰੁਪਏ, 300 ਰੁਪਏ ਘੱਟ ਲਾ ਕੇ ਵਿਕਿਆ,
ਘੱਟ ਵਿਕਿਆ, ਬਿਲਕੁਲ ਘੱਟ।
ਇਸ ਤਰ੍ਹਾਂ ਹੀ ਦੂਜੀਆਂ ਫਸਲਾਂ ਨੇ, ਤੁਸੀਂ ਸਬਜ਼ੀ ਕੋਈ ਲਾ ਲਓ, ਕਿਸਾਨ ਸਬਜ਼ੀ ਲਾ ਕੇ ਜਦੋਂ ਵੇਚਦਾ ਹੈ ਤੇ ਉਹ ਸਬਜ਼ੀ ਦਾ ਰੇਟ ਉਹ ਵਿਚਾਰੇ ਨੂੰ ਕਈ ਵਾਰ ਤਾਂ ਇਹੋ ਜਿਹੀ ਸਬਜ਼ੀਆਂ ਹੁੰਦੀਆਂ ਨੇ ਜਿਹੜੀਆਂ ਧੱਕੇ ਨਾਲ ਸੁੱਟ ਕੇ ਜਾਣੀਆਂ ਪੈਂਦੀਆਂ ਨੇ, ਉਹ ਘਰ ਵਾਪਸ ਨਹੀਂ ਲਿਜਾ ਸਕਦਾ।
ਵਿਰਕ ਸਾਹਿਬ, ਇਹ ਜਿਹੜਾ ਕਿਸਾਨ ਫਸਲ ਬੀਜਦਾ ਉਹਨੂੰ MSP ਜਿਵੇਂ